ਇਹਦੇ ਅਸੀਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਹਿੰਦੀ ਸੀ ਇੱਥੇ ਅੰਗਰੇਜ਼ ਨੌਕਰੀਆਂ ਕਰਨਗੇ, ਅੱਜ ਕੱਚੇ ਕਾਮੇ ਜੋ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਦੇ ਆ, ਉਹਨਾਂ ਨੂੰ ਕੁੱਟ-ਕੁੱਟ ਕੇ, ਘਸੀੜ ਘਸੀੜ ਕੇ, ਕੱਪੜੇ ਪਾੜ ਕੇ, ਉਹਨਾਂ ਨੂੰ ਅਰੈਸਟ ਕਰਕੇ ਜਿਹੜੀ ਪੰਜਾਬ ਪੁਲਿਸ ਹੈ, ਪ੍ਰਸ਼ਾਸਨ ਆ, ਲੈ ਕੇ ਜਾ ਰਿਹਾ। ਜੋ ਮੰਦਭਾਗੀ ਘਟਨਾ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਤਿੱਖਾ ਜਿਹੜਾ ਪ੍ਰੋਟੈਸਟ ਆ ਉਹ ਕਰਾਂਗੇ।
ਠੀਕ ਹੈ ਬਾਈ।
ਕੀ ਕਹੋਗੇ, ਪੁਲਿਸ ਨੇ ਹੁਣ ਗ੍ਰਿਫਤਾਰ ਕੀਤਾ ਹੈ, ਕੀ ਕਹੋਗੇ ਇਸ ਦੇ ਉੱਪਰ?
ਬਾਈ ਜੀ, ਪੁਲਿਸ ਸਰਾਸਰ ਧੱਕਾ ਕਰਦੀ ਹੈ। ਪੁਲਿਸ ਕੋਲ ਕੋਈ ਚਾਰਾ ਹੀ ਹੈ ਨਹੀਂ। ਪੰਜਾਬ ਦੀ ਪੁਲਿਸ ਧੱਕਾ ਕਰਨ ਵਾਸਤੇ ਆ ਬਸ।
ਕਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਸੀ?
ਪੰਜਾਬ ਦੇ ਵਿੱਚ ਕੋਈ ਨਾਗਰਿਕ ਸੁਰੱਖਿਅਤ ਨਹੀਂ, ਸਿਵਾਏ ਲੀਡਰਾਂ ਦੇ ਕੋਈ ਸੁਰੱਖਿਅਤ ਨਹੀਂ, ਸਿਰਫ ਸਿਵਾਏ ਲੀਡਰਾਂ ਦੇ ਕੋਈ ਸੁਰੱਖਿਅਤ ਨਹੀਂ। ਪੰਜਾਬ ਦਾ ਹਰੇਕ ਨਾਗਰਿਕ ਖਤਰੇ ਦੇ ਵਿੱਚ ਹੈ। ਇਹ ਪੁਲਿਸ ਸਿਰਫ ਧੱਕਾ ਕਰਨ ਜਾਣਦੀ ਹੈ। ਪੁਲਿਸ ਧੱਕੇਸ਼ਾਹੀ ਦਾ ਘਿਨਾਉਣਾ ਰੂਪ ਹੈ, ਕਾਲਾ ਰੂਪ ਹੈ। ਇਹ ਪੰਜਾਬ ਦੀ ਪੁਲਿਸ ਨਹੀਂ, ਇਹ ਪੰਜਾਬ ਦੀ ਪੁਲਿਸ ਨਹੀਂ ਹੈਗੀ। ਇਹ ਸਿਰ ਤੇ ਪੱਗਾਂ ਬੰਨ੍ਹ ਕੇ ਸਾਡੇ ਪ੍ਰਧਾਨਾਂ ਦੀਆਂ ਪੱਗਾਂ ਰੋਲਦੀਆਂ। ਇਹ ਪੰਜਾਬ ਦੀ ਪੁਲਿਸ ਨਹੀਂ ਹੈਗੀ। ਇਹ ਸਾਡੀ ਰੋਡਵੇਜ ਬੰਦ ਹੋਊਗੀ, ਇਹਨਾਂ ਨੇ ਰੋਡਵੇਜ ਬੰਦ ਕਰਾ ਦੇਣੀ ਆ, ਸਾਡੇ ਪੱਲੇ ਕੱਖ ਨਹੀਂ ਬਚਣਾ। ਰੋਡਵੇਜ ਨੂੰ ਬਚਾ ਲਓ। ਪੰਜਾਬ ਦੀ ਜਨਤਾ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਰੋਡਵੇਜ ਬਚਾ ਲਓ। ਇਹ ਰੋਡਵੇਜ ਬਚਾ ਲਓ, ਰੋਡਵੇਜ ਖਰਾਬ ਹੋ ਜਾਣੀ ਆ, ਰੋਡਵੇਜ ਬਰਬਾਦ ਹੋ ਜਾਣੀ ਆ।
ਕੀ ਨਾਮ ਹੈ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਣਜੀਤ ਬਾਵਾ, P R T C Chandigarh depot ਤੋਂ, ਮੈਂ ਸੂਬਾ ਆਗੂ ਆਂ ਡਿਪੂ ਦਾ ਯੂਨੀਅਨ ਦਾ। ਤੇ ਇੱਥੇ ਦੇਖੋ, ਤੁਸੀਂ ਦੇਖ ਹੀ ਰਹੇ ਹੋ ਵੀ ਪੰਜਾਬ ਸਰਕਾਰ ਜਿਹੜੀ ਜਮਾਂ ਧੱਕੇ ਦੇ ਉੱਤਰ ਆਈ ਆ ਤੇ ਸਾਡੇ ਸਾਥੀਆਂ ਨੂੰ ਇੱਥੇ ਅਸੀਂ ਸ਼ਾਂਤਮਈ ਤਰੀਕੇ ਨਾਲ ਧਰਨਾ ਕਰ ਰਹੇ ਸੀ ਤੇ ਸ਼ਾਂਤਮਈ ਤਰੀਕੇ ਨਾਲ ਬੈਠਿਆਂ ਨੂੰ ਜ਼ਬਰਦਸਤੀ ਡੰਡਾ ਜਿਹੜਾ ਸਰਕਾਰ ਨੇ ਵਰਤ ਕੇ ਧੱਕੇਸ਼ਾਹੀ ਕੀਤੀ ਆ, ਲਾਠੀਚਾਰਜ ਕਰਕੇ ਸਾਡੇ ਸਾਥੀਆਂ ਦੀਆਂ ਪੱਗਾਂ ਲਾਹੀਆਂ ਨੇ, ਕੱਪੜੇ ਤੱਕ ਲਾਹ ਕੇ ਸਾਨੂੰ ਧੱਕੇ ਨਾਲ ਅਰੈਸਟ ਕਰ ਰਹੀ ਆ ਸਰਕਾਰ। ਤੇ ਸਾਡਾ ਪੀਸਫੁਲੀ ਸੀਗਾ ਤੇ ਇੱਥੇ ਧੱਕੇਸ਼ਾਹੀ ਕਰਕੇ, ਲਾਠੀਚਾਰਜ ਕਰਕੇ ਸਰਕਾਰ ਜਮਾਂ ਸਿੱਧੇ ਤੌਰ ਤੇ ਧੱਕਾ ਕਰ ਰਹੀ ਹੈ ਤੇ ਆਪਣੀ ਕੁਰਸੀਆਂ ਦਾ ਨਜਾਇਜ਼ ਫਾਇਦਾ ਚੁੱਕ ਰਹੀ ਆ।
ਪਾਣੀ ਲਈ, ਪਾਣੀ ਪੀਣ ਨੂੰ।
ਪੰਜਾਬ।